ਸਰਦਾਰ ਗੁੱਪਚਿੰਗ ਪੁੱਲਰ ਮਾਂਜੂਬ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀਆਂ ਦਾਤਾਂ ਤੇ ਅਰਪ੍ਰੀਚਿੰਗ ਮੰਦਿਰ ਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਅਮਿੰਦਰ ਸਿੰਘ ਏਸੀਪੀ ਡਿਟੈਕਟਿਵ ਤੇ ਏਸੀਆਈ 2 ਦੇ ਇੰਚਾਰਜ ਸਰ ਮੇਲ ਸਿੰਘ ਨਿਪਟਲਸ ਪਾਰਟੀ ਨੇ ਇੱਕ ਵਿਅਕਤੀ ਨੂੰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇਨ੍ਹਾਂ ਪਾਸੋਂ ਇੱਕ ਪਿਸਤਲ 32 ਬੋਲ ਦੋ ਜਿੰਦਾ ਰੌਣਕ ਇੱਕ ਰਿਵਾਲਵਰ 32 ਬੋਲ ਦੋ ਜਿੰਦਾ ਰੌਣਕ ਇੱਕ ਕ੍ਰੇਟਾ ਕਾਰ ਨੂੰ ਸਰਾਮਤ ਕੀਤੀ ਪੁਲਿਸ ਪਾਰਟੀ ਨੇ ਪਤੇਗੜ ਸ਼ੁਕਰਚੱਕ ਪੁਲ ਦੇ ਕੋਲ ਵਾਹਨਾਂ ਦੀ ਚੈਕਿੰਗ ਕਰਦੇ ਹੋਏ ਇੱਕ ਕ੍ਰੇਟਾ ਕਾਰ ਬੜੀ ਤੇਜ਼ੀ ਨਾਲ ਜਿਹੜੀ ਕਿ ਬਟਾਲਾ ਸਾਈਡ ਤੋਂ ਆ ਰਹੀ ਸੀ ਉਹਨੂੰ ਦੇਖ ਕੇ ਪੁਲਿਸ ਪਾਰਟੀ ਨੂੰ ਤੇ ਕਾਰ ਚਾਲਕ ਨੇ ਗੱਡੀ ਨੂੰ ਪਿੱਛੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਜਿਸ ਤੇ ਬੜੀ ਮਸਤੀ ਨਾਲ ਪੁਲਿਸ ਪਾਰਟੀ ਨੇ ਉਹ ਗੱਡੀ ਨੂੰ ਰਾਉਂਡ ਆਪ ਕੀਤਾ ਜਿਸ ਵਿੱਚੋਂ ਦੋ ਵਿਅਕਤੀ ਜਿਨ੍ਹਾਂ ਦੇ ਨਾਮ ਹਨ ਹਰਪ੍ਰੀਤ ਸਿੰਘ ਔਰ ਫਰਮਨ ਪੁੱਤਰ ਇਕਬਾਲ ਸਿੰਘ ਵਾਸੀ ਨਾਸ਼ਪੁਰ ਕਾਦੀਆਂ ਇਸਮਾਇਲ ਪੁੱਤਰ शिंदे ਵਾਸੀ ਗਲੀ ਨੰਬਰ 3 ਗੁਰੂ ਤੇਗ ਬਹਾਦਰ ਕਲੋਨੀ ਬਟਾਲਾ ਰੋਡ ਬਟਾਲਾ ਬਟਾਲਾ ਇਹਨਾਂ પાસે ਦੋ ਵੈਪਨ ਇੱਕ ਬੱਤੀ ਬੋਰ ਪਿਸਟਲ ਦੋ ਜਿੰਦਾ ਰੌਂਦ ਇੱਕ ਰਵਾਲਵਰ ਦੋ ਜਿੰਦਾ ਰੌਂਦ ਤੇ ਇੱਕ ਚਿੱਟੇ ਰੰਗ ਦੀ ਕੈਟਾ ਬਨਾ ਨੰਬਰੀ ਕਾਰ ਬਰਾਮਦ ਕੀਤੀ ਗਈ ਇਹਦੇ ਵਿੱਚ ਇੱਕ ਦੱਸਣਯੋਗ ਗੱਲ ਇਹ ਹੈ ਕਿ ਗ੍ਰਿਫਤਾਰ ਹੋਸ਼ੀਆਂ ਵੱਲੋਂ ਇਹ ਵੈਪਨ ਜਿਹੜਾ ਸੀਗਾ ਇਹ ਇੱਕ ਵੈਪਨ ਇਨਾਂ ਚੋਂ ਇਹ ਹਸ਼ਾਰਪੁਰ ਤੋਂ ਚੋਰੀ ਕੀਤਾ ਗਿਆ ਸੀ ਜਿਸ ਤੇ ਇੱਕ ਮੁਕਦਮਾ ਨੰਬਰ 263 2022 ਦਾ 454380 ਦਾ ਉੱਥੇ ਕਰਚ ਹੈ ਪਰ ਇਹ ਤਫतीश ਜਾਰੀ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈ ਪੁਛਗੀ ਰਨ ਕੀਤੀ ਦੀ